ਤੁਹਾਨੂੰ ਵੀ ਕਦੇ ਕਿਸੇ ਨੇ ਮੂਰਖ ਸਮਝਿਆ ਜਦੋਂ ਕਿ ਤੁਸੀਂ ਸਮਝਦਾਰੀ ਵਰਤ ਰਹੇ ਸੀ? ਆਓ ਇੱਕ ਅਜਿਹੀ ਕਹਾਣੀ ਸੁਣੀਏ ਜਿੱਥੇ ਮੂਰਖ ਸਮਝਿਆ ਗਿਆ ਮੁੰਡਾ ਅਸਲ ਵਿੱਚ ਸਭ ਤੋਂ ਵੱਡਾ ਅਕਲਮੰਦ ਨਿਕਲਿਆ। ਇੱਕ ਪਿੰਡ ਵਿੱਚ ਇੱਕ ਬਾਣੀਆ ਰਹਿੰਦਾ ਸੀ। ਉਹ ਬਹੁਤ ਹੀ ਅਕਲਮੰਦ ਤੇ ਚਲਾਕ ਸੀ। ਉਸਦੀ ਬੁੱਧੀਮਾਨੀ ਤੇ ਸ਼ੋਹਰਤ ਦੂਰ-ਦੂਰ ਤੱਕ ਫੈਲੀ ਹੋਈ ਸੀ। ਇੱਕ ਦਿਨ ਪਿੰਡ ਦੇ ਨਜ਼ਦੀਕ ਹੀ ਰਾਜੇ ਨੇ ਉਸਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਦੋਨੋਂ ਵਿੱਚ ਕਾਫੀ ਗੱਲਬਾਤ ਹੋਈ ਤੇ ਗੱਲਬਾਤ ਦੇ ਅੰਤ ਵਿੱਚ ਰਾਜੇ ਨੇ ਹੱਸਦੇ ਹੋਏ ਉਸਨੂੰ ਕਿਹਾ, "ਮਹਾਸ਼ੈ, ਤੁਸੀਂ ਤਾਂ ਬਹੁਤ ਵਿਦਵਾਨ ਤੇ ਅਕਲਮੰਦ ਹੋ, ਪਰ ਤੁਹਾਡਾ ਪੁੱਤਰ ਇੰਨਾ ਮੂਰਖ ਕਿਉਂ ਹੈ? ਉਸਨੂੰ ਵੀ ਕੁਝ ਸਮਝਾਓ। ਉਸਨੂੰ ਇਹ ਵੀ ਨਹੀਂ ਪਤਾ ਕਿ ਸੋਨਾ ਜ਼ਿਆਦਾ ਕੀਮਤੀ ਹੈ ਜਾਂ ਚਾਂਦੀ।" ਇੰਨਾ ਕਹਿ ਕੇ ਰਾਜਾ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ ਤੇ ਬਾਣੀਆ ਬਹੁਤ ਸ਼ਰਮਸਾਰ ਹੋਇਆ ਤੇ ਉਹ ਘਰ ਆ ਗਿਆ। ਘਰ ਆ ਕੇ ਉਸਨੇ ਆਪਣੇ ਬੇਟੇ ਨੂੰ ਪੁੱਛਿਆ ਕਿ ਸੋਨਾ ਜ਼ਿਆਦਾ ਕੀਮਤੀ ਹੈ ਜਾਂ ਚਾਂਦੀ? ਤਾਂ ਉਸਦੇ ਬੇਟੇ ਨੇ ਜਵਾਬ ਦਿੱਤਾ, ਸੋਨਾ। ਬਾਣੀਆ ਨੇ ਆਖਿਆ, ਜਵਾਬ ਤਾਂ ਠੀਕ ਹੈ, ਫਿਰ ਰਾਜੇ ਨੇ ਮੈਨੂੰ ਇੰਨਾ ਸ਼ਰਮਸਾਰ ਕਿਉਂ ਕੀਤਾ? ਰਾਜੇ ਨੇ ਮੇਰਾ ਮਜ਼ਾਕ ਕਿਉਂ ਉਡਾਇਆ? ਪੁੱਤਰ ਹੌਲੀ-ਹੌਲੀ ਹੱਸਿਆ ਤੇ ਕਹਿਣ ਲੱਗਾ, ਪਿਤਾ ਜੀ, ਰਾਜਾ ਪਿੰਡ ਦੇ ਨੇੜੇ ਇੱਕ ਖੁੱਲ੍ਹਾ ਦਰਬਾਰ ਲਗਾਉਂਦਾ ਹੈ, ਜੋ ਮੇਰੇ ਸਕੂਲ ਨੂੰ ਜਾਣ ਵਾਲੇ ਰਸਤੇ ਵਿੱਚ ਹੀ ਆਉਂਦਾ ਹੈ। ਜਦੋਂ ਮੈਂ ਉੱਥੋਂ ਲੰਘਦਾ ਹਾਂ ਤਾਂ ਰਾਜਾ ਮੈਨੂੰ ਬੁਲਾਉਂਦਾ ਹੈ ਅਤੇ ਆਪਣੇ ਦੋਨਾਂ ਹੱਥਾਂ ਵਿੱਚ ਇੱਕ ਪਾਸੇ ਚਾਂਦੀ ਦਾ ਤੇ ਦੂਜੇ ਪਾਸੇ ਸੋਨੇ ਦਾ ਸਿੱਕਾ ਰੱਖ ਕੇ ਮੈਨੂੰ ਹਮੇਸ਼ਾ ਪੁੱਛਦਾ ਹੈ ਕਿ ਇਹਨਾਂ ਵਿੱਚੋਂ ਜਿਹੜਾ ਕੀਮਤੀ ਹੈ ਉਹ ਤੁਸੀਂ ਚੁੱਕ ਲਓ। ਤਾਂ ਮੈਂ ਚਾਂਦੀ ਦਾ ਸਿੱਕਾ ਚੁੱਕ ਲੈਂਦਾ ਹਾਂ ਤੇ ਉਹ ਰਾਜਾ ਜ਼ੋਰ-ਜ਼ੋਰ ਦੀ ਹੱਸਦਾ ਹੈ ਤੇ ਬਾਕੀ ਲੋਕ ਵੀ ਹੱਸਦੇ ਹਨ, ਪਰ ਮੈਂ ਚਾਂਦੀ ਦਾ ਸਿੱਕਾ ਲੈ ਕੇ ਵਾਪਸ ਆ ਜਾਂਦਾ ਹਾਂ। ਤਾਂ ਇਸ 'ਤੇ ਬਾਣੀਏ ਨੇ ਆਪਣੇ ਬੇਟੇ ਨੂੰ ਕਿਹਾ ਕਿ ਤੂੰ ਸੋਨੇ ਦਾ ਸਿੱਕਾ ਕਿਉਂ ਨਹੀਂ ਚੱਕਦਾ, ਜਦੋਂ ਤੈਨੂੰ ਪਤਾ ਹੈ ਕਿ ਸੋਨੇ ਦਾ ਸਿੱਕਾ ਜ਼ਿਆਦਾ ਕੀਮਤੀ ਹੈ? ਤਾਂ ਇਸ 'ਤੇ ਪੁੱਤਰ ਆਪਣੇ ਪਿਤਾ ਨੂੰ ਅਲਮਾਰੀ ਕੋਲ ਲੈ ਗਿਆ ਅਤੇ ਉਸਨੇ ਇੱਕ ਭਰਿਆ ਹੋਇਆ ਬਰਤਨ ਚਾਂਦੀ ਦੇ ਸਿੱਕਿਆਂ ਦਾ ਆਪਣੇ ਪਿਤਾ ਨੂੰ ਦਿਖਾਉਂਦੇ ਹੋਏ ਕਿਹਾ ਕਿ ਪਿਤਾ ਜੀ, ਰਾਜੇ ਦਾ ਉਹ ਦਰਬਾਰ ਹਰ 2-3 ਦਿਨ ਬਾਅਦ ਹੁੰਦਾ ਹੈ ਅਤੇ ਹਮੇਸ਼ਾ ਮੈਨੂੰ ਇਹ ਪੁੱਛਿਆ ਜਾਂਦਾ ਹੈ ਤੇ ਮੈਂ ਚਾਂਦੀ ਦਾ ਸਿੱਕਾ ਚੁੱਕ ਕੇ ਲੈ ਆਉਂਦਾ ਹਾਂ। ਜੇ ਮੈਂ ਕਿਸੇ ਦਿਨ ਸੋਨੇ ਦਾ ਸਿੱਕਾ ਚੁੱਕ ਲਿਆ ਤਾਂ ਉਹ ਦਰਬਾਰ ਵੀ ਉੱਥੇ ਹੀ ਖਤਮ ਹੋ ਜਾਏਗਾ ਤੇ ਮੈਨੂੰ ਸਿਰਫ ਇੱਕ ਸੋਨੇ ਦਾ ਸਿੱਕਾ ਹੀ ਮਿਲਦਾ। ਅੱਜ ਜਿੰਨੇ ਮੈਂ ਚਾਂਦੀ ਦੇ ਸਿੱਕੇ ਇਕੱਠੇ ਕਰ ਚੁੱਕਿਆ, ਇਹ ਮੇਰੇ ਕੋਲ ਨਾ ਹੁੰਦੇ।
ਲੋਕ ਮੈਨੂੰ ਮੂਰਖ ਸਮਝਦੇ ਹਨ ਤੇ ਮੇਰੇ 'ਤੇ ਹੱਸਦੇ ਹਨ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਜਦ ਤੱਕ ਮੈਂ ਮੂਰਖ ਬਣਿਆ ਰਹਾਂਗਾ, ਮੈਂ ਇਹ ਚਾਂਦੀ ਦੇ ਸਿੱਕੇ ਇਕੱਠੇ ਕਰਦਾ ਜਾਵਾਂਗਾ। ਅਸਲ ਵਿੱਚ ਮੂਰਖ ਹੋਣਾ ਇੱਕ ਗੱਲ ਹੈ ਤੇ ਮੂਰਖ ਸਮਝਿਆ ਜਾਣਾ ਵੱਖਰੀ ਗੱਲ ਹੈ। ਬਾਣੀਏ ਦਾ ਪੁੱਤਰ ਹਾਂ, ਸਮਝਦਾਰੀ ਨਾਲ ਕੰਮ ਲੈਣਾ ਜਾਣਦਾ ਹਾਂ। ਸੋਨੇ ਦੇ ਮੌਕੇ ਦੀ ਉਡੀਕ ਕਰਨ ਦੀ ਥਾਂ ਹਰ ਮੌਕੇ ਨੂੰ ਸੋਨੇ ਵਿੱਚ ਬਦਲਣ ਦੀ ਕਲਾ ਆਉਣੀ ਚਾਹੀਦੀ ਹੈ। ਅਸਲੀ ਅਕਲ ਇਹ ਹੈ ਕਿ ਕਿਸੇ ਵੀ ਹਾਲਾਤ ਨੂੰ ਆਪਣੇ ਹੱਕ ਵਿੱਚ ਕਿਵੇਂ ਵਰਤਣਾ ਹੈ। ਤੁਹਾਡੀ ਸਮਝਦਾਰੀ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ।